ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਜਿਹੜੇ ਮੇਰੇ ਚੈਨਲ ਨਾਲ ਭਰਾ ਨਵੇਂ ਜੁੜੇ ਨੇ ਯਾਰ, ਮੇਰੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ। ਤੇ ਆਪਣਾ ਵੀਰੇ ਅੱਜ ਦੂਜਾ ਵਲੌਗ ਆ ਯਾਰ, ਆਪਾਂ ਤੁਹਾਨੂੰ ਦਿਖਾਉਣੇ ਆ ਵਲੌਗ ਦੇ ਵਿੱਚ ਸੀਮਨ ਵੀਰਾਵਾਲੀ ਦੀਆਂ ਵੀਰੇ ਕੱਟੀਆਂ ਕੱਟੇ ਕਿੰਨੇ ਵਧੀਆ ਆਏ ਨੇ ਵੀਰੇ ਵੀਰਾਵਾਲੀ ਦੇ, ਓਨਲੀ ਵੀਰਾਵਾਲੀ। ਇਹ ਵੀਰਾਵਾਲੀ ਦਾ ਬੀਸਮ ਦਾ ਕੱਟਾ ਹੈ ਜੀ। ਇਹਦੀ ਇੱਕ ਮੰਥ ਦੀ ਉਮਰ ਹੈ, ਪੂਰਾ ਜੈਡ ਬਲੈਕ ਆਇਆ, ਪੂਰਾ ਘੈਂਟ ਕੱਟਾ ਜੀ।
ਤੇ ਵੀਡੀਓ ਬਣਾਉਣੀ, ਮੈਂ ਕਿਹਾ ਨਵਾ ਥੋੜਾ ਜਿਹਾ ਫੇਰ ਆ ਜਾਊਂ।
ਬਾਈ ਨੇ ਇਹਨੂੰ ਚਾਰ ਮਿੰਟ ਤਾਰਾ ਫੀਡ ਚੱਲਦੀ ਹੈ, ਚਿੱਟੀ ਥੋੜ੍ਹੀ ਜਿਹੀ ਪੂੰਛ ਆ, ਦੋ ਕੁ ਇੰਚ ਐਮੀਰੋਨ ਚੱਲਦਾ ਇਹਨੂੰ ਨਾਲ ਜੀ। ਅਤੇ ਇਹ ਇੱਕ ਮਹੀਨੇ ਦਾ ਪੂਰਾ ਹੋਇਆ। ਇਹਦੀ ਹਾਈਟ ਅਤੇ ਲੰਬਾਈ ਬਹੁਤ ਜ਼ਿਆਦਾ ਹੈ ਜੀ। ਸ਼ੌਂਕ ਨਾਲ ਪਾਲ ਲਿਆ ਗਿਆਨੀ ਜੀ ਆਪਣੇ ਇਹ। ਅਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਦੂਜੀ ਕੱਟੀ ਜੀ। ਅੱਗੇ ਤੁਹਾਨੂੰ ਆਪਾਂ ਦਿਖਾਵਾਂਗੇ ਕੱਟੀ ਵੀਰੇ, ਆਪਣੇ ਨਾਲ ਜੁੜੇ ਰਹੋ।
ਇਹ ਵੀਰੇ ਤੈਨੂੰ ਹੀ ਪਤਾ ਇਹਦਾ, ਭਰਿਆ ਨਹੀਂ ਵੀਰੇ ਟੀਕਾ।
ਇਹ ਹੈ ਵੀਰੇ ਵੀਰਾਵਾਲੀ ਦਰੋਣਾ ਦੀ ਕੱਟੀ ਜੀ। ਇਹ ਆਪਣਾ ਮਿੱਤਰ ਮੁੰਡਾ ਫਰੈਂਡ ਹੈਗਾ, ਇਹਦੇ ਘਰੇ ਜੱਗੀ ਬੁਗਰਾ, ਇਹਦੇ ਘਰੇ ਕੱਟੀ ਆਈ ਹੈ ਜੀ। ਇਹਦੀ ਮਾਂ ਦਾ ਦੁੱਧ ਹੈਗਾ ਜੀ ਵੀਰੇ ਚੌਦਾਂ ਕਿੱਲੋ, ਹੁਣ ਸੂਈ ਹੈ। ਦੇਖੋ ਜੀ, ਕੱਟੀ ਬਹੁਤ ਚੰਗੀ ਹੈ, ਬਾਈ ਨੇ ਪੂਰੀ ਨਾਲ ਪਾਲੀ ਆ।
ਕਿਆ ਤਰੀਕ ਆ?
ਉਸ ਤੋਂ ਬਾਅਦ ਵੀਰੇ ਇਹ ਕੱਟੀ ਹੈਗੀ ਆ ਵੀਰਾਵਾਲੀ ਦੀ ਜੀ।
ਅੱਜ ਅੱਠ ਤਰੀਕ, ਅੱਠ ਪੂਰੇ ਮਹੀਨੇ ਦੀ ਆ।
ਕੱਟੀ ਇਹ ਵੀ ਬਹੁਤ ਚੰਗੀ ਹੈ, ਖਾਣ ਦੀ ਹੈ। ਇਹ ਵੀ ਤਾਰਾ ਫੀਡ ਪਾ ਰਹੇ ਇਹਨੂੰ ਅਸੀਂ ਜੀ, ਬਹੁਤ ਚੰਗੀ ਆ। ਉਸ ਤੋਂ ਬਾਅਦ ਹੁਣ ਸਾਨੂੰ ਬਲੌਗ ਵਿੱਚ ਬੱਕਰੀਆਂ ਚਾਰਦਾ ਸਾਡੇ ਪਿੰਡ ਦੇ ਨੇ ਜੀ ਇਹ, ਕਪੂਰ ਉਹਨਾਂ ਦਾ ਨਾਂ ਆ। ਬਹੁਤ ਘੈਂਟ ਬੰਦੇ ਨੇ, ਮਿਹਨਤ ਬਹੁਤ ਜ਼ਿਆਦਾ ਕਰਦੇ ਨੇ ਵਿਚਾਰੇ। ਦੇਖੋ ਜੀ, ਧੁੱਪ 'ਚ ਚਾਰ ਰਹੇ ਨੇ ਬੱਕਰੀਆਂ, ਇਹ ਹੁੰਦੀ ਆ ਮਿਹਨਤ। ਜਰਦਾ ਮਲ ਰਹੇ ਨੇ, ਸਿਰ 'ਤੇ ਬਾਲ ਲਏ ਹੋਏ ਨੇ, ਪੂਰੇ ਹੱਥ ਕਰਾਈ ਜਾਂਦੇ ਨੇ। ਅੱਗੇ ਚੱਲੋ, ਆਪਾਂ ਤੁਹਾਨੂੰ ਦਿਖਾਉਣੇ ਆ ਇੱਕ ਹੋਰ ਭਰਾ, ਉਹ ਵੀ ਬੱਕਰੀਆਂ ਵਾਲੇ ਨੇ ਜੀ। ਇਹ ਤਾਂ ਆਪਾਂ ਨੂੰ ਦੋ ਮਿਲੇ ਨੇ, ਇੱਕ ਆਪਣਾ ਭਰਾ ਕਹਿੰਦੇ ਉਹ ਕਰ ਰਿਹਾ ਸੀ। ਇਹ ਵੀ ਸਾਡੇ ਪਿੰਡ ਦੇ ਨੇ ਜੀ, ਇਹ ਵੀ ਬੱਕਰੀਆਂ ਦਾ ਕੰਮ ਕਰਦੇ ਨੇ, ਬੱਕਰੀ ਫਾਰਮ ਇਹਨਾਂ ਦਾ। ਦੇਖੋ ਬੱਕਰੀਆਂ ਬਹੁਤ ਚੰਗੀਆਂ ਇਹਨਾਂ ਲਵੇ, ਬੱਕਰੀਆਂ ਚਾਰ ਰਹੇ ਨੇ ਧੁੱਪੇ ਸਿਖਰ ਦੁਪਹਿਰੇ, ਬਹੁਤ ਚੰਗੇ ਨੇ ਜੀ, ਬਹੁਤ ਘੈਂਟ ਬੰਦੇ ਨੇ। ਨਾਈਸ, ਸ਼ੇਅਰ ਕਰ ਦਿਓ ਦੱਬ ਕੇ ਵੀਰੇ ਵੱਧ ਤੋਂ ਵੱਧ ਜੀ।